ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਇਸ ਦੇ ਮਹਾਵਾਕਾਂ ਅਨੁਸਾਰ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਇਸ ਵਕਤ ਇੱਥੇ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤੇ ਇਸ ਵਕਤ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਦੇ ਵਿੱਚ ਖੜੇ ਆ, ਜਿੱਥੇ ਗੁਰੂ ਹਰਕ੍ਰਿਸ਼ਨ ਪੋਲੀਕਲੀਨਿਕ ਜਿਹੜਾ ਉਹ ਦਿੱਲੀ ਪ੍ਰਬੰਧਕ ਕਮੇਟੀ ਵੱਲੋਂ ਚਲਾਇਆ ਜਾ ਰਿਹਾ। ਤੇ ਇਹ ਤਸਵੀਰਾਂ ਦੇਖ ਸਕਦੇ ਹੋ, ਪਹਿਲਾਂ ਜਿੰਨੇ ਕੰਸਲਟੈਂਟਸ ਨੇ, ਜਿੰਨੇ ਯਾਨੀ ਕਿ ਡਾਕਟਰ ਨੇ, ਇਹ ਪੂਰੇ ਇਹੋ ਜਿਹੇ ਡਾਕਟਰ ਨੇ ਜੋ ਅਪਾਇੰਟਮੈਂਟਸ ਬਹੁਤ ਜ਼ਿਆਦਾ ਮੁਸ਼ੱਕਤ ਕਰਨ ਤੋਂ ਬਾਅਦ ਵਿੱਚ ਇਹਨਾਂ ਦੀ ਅਪਾਇੰਟਮੈਂਟ ਮਿਲਦੀਆਂ ਨੇ, ਲੇਕਿਨ ਇਹ ਬਿਲਕੁਲ ਫ੍ਰੀ ਆਫ ਕਾਸਟ ਜਿਹੜੇ ਆ ਉਹ ਬੰਗਲਾ ਸਾਹਿਬ ਵਿਖੇ ਇਹ ਤਮਾਮ ਜਿਹੜੇ ਡਾਕਟਰ ਨੇ ਉਹ ਇੱਥੇ ਆਉਂਦੇ ਨੇ। ਅਤੇ ਇੱਥੇ ਸਭ ਤੋਂ ਅਹਿਮ ਗੱਲ ਇਹ ਹੈ ਗੁਰੂ ਹਰਕ੍ਰਿਸ਼ਨ ਪੋਲੀਕਲੀਨਿਕ ਦੀ ਕਿ ਜੇ ਜਿਹੜਾ ਐਮ ਆਰ I test ਹੈ ਉਹ ਤਕਰੀਬਨ ਪੰਜਾਹ ਰੁਪਏ ਦੇ ਵਿੱਚ ਜਿਹੜਾ ਇੱਥੇ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਜਿਹੜੇ ਕਾਫੀ ਬਿਲੋ ਬੈਲਟ ਨੇ ਉਹਨਾਂ ਦਾ ਇਹ ਟੈਸਟ ਹੈ ਜਿਹੜਾ ਉਹ ਪੰਜਾਹ ਰੁਪਏ ਦੇ ਵਿੱਚ ਹੁੰਦਾ ਹੈ। ਅਤੇ ਇਸ ਦੇ ਨਾਲ ਨਾਲ ਆਖਿਰਕਾਰ ਕਿੰਨੇ ਦਿਹਾੜੀ ਦੇ ਵਿੱਚ ਇਹੋ ਜਿਹੇ ਕੇਸ ਆਉਂਦੇ ਨੇ, ਇਸ ਬਾਰੇ ਸਾਰੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਚੇਅਰਮੈਨ ਜਿਹੜੇ ਭੁਪਿੰਦਰ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਨੇ। ਭੁੱਲਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਹ ਰੁਪਏ ਦੇ ਵਿੱਚ ਜਿਹੜਾ ਅੱਜ ਐਮ ਆਰ I test ਜਿਹੜਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਵਾ ਰਹੀ ਹੈ, ਇਹ ਕਦੋਂ ਤੋਂ ਸ਼ੁਰੂ ਹੋਇਆ ਅਤੇ ਇਸ ਵਕਤ ਅੱਜ ਟੋਟਲ ਨੰਬਰ ਆਫ ਪੇਸ਼ੈਂਟ ਕਿੰਨੇ ਕੁ ਆ ਜਾਂਦੇ ਨੇ ਇੱਕ ਦਿਨ ਦੇ ਵਿੱਚ?
ਮੈਂ ਅਗਰ ਗੱਲ ਕਰਾਂ ਕਿ ਆਪ ਜੀ ਨੇ ਪੁੱਛਿਆ, ਇਹ ਕਰੋਨਾ ਦੇ ਵਿੱਚ ਇਹ ਸ਼ੁਰੂਆਤ ਕੀਤੀ ਗਈ ਸੀ। ਉਸ ਟਾਈਮ ਸਾਡੇ ਪ੍ਰੈਜ਼ੀਡੈਂਟ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਔਰ ਉਸ ਟਾਈਮ ਜਨਰਲ ਸੈਕਟਰੀ ਹੁੰਦੇ ਸੀ ਹਰਮੀਤ ਸਿੰਘ ਕਾਲਕਾ ਜੀ, ਜੋ ਕਿ ਇਸ ਟਾਈਮ ਪ੍ਰੈਜ਼ੀਡੈਂਟ ਨੇ ਹਰਮੀਤ ਸਿੰਘ ਕਾਲਕਾ ਜੀ, ਔਰ ਜਨਰਲ ਸੈਕਟਰੀ ਨੇ ਜਗਦੀਪ ਸਿੰਘ ਕਾਹਲੋਂ ਜੀ। ਇਹ ਪਿਛਲੇ ਲਗਭਗ ਕੋਈ ਢਾਈ ਕੁ ਸਾਲਾਂ ਦੇ ਵਿੱਚ ਵਿੱਚ ਅਸੀਂ ਚਾਲੀ ਹਜ਼ਾਰ, ਚਾਲੀ ਹਜ਼ਾਰ ਪਲੱਸ ਸਕੈਨ ਕਰ ਚੁੱਕੇ ਹਾਂ।
ਪਿਛਲੇ ਚਾਰ ਸਾਲਾਂ 'ਚ।
ਕਿਉਂਕਿ ਕੰਪਨੀ ਵਾਲੇ ਕਹਿੰਦੇ ਨੇ ਕਿ ਤੁਹਾਡੇ ਇਹ ਇੱਕ ਦਿਨ ਦੇ ਵਿੱਚ ਵੀਹ ਤੋਂ ਬਾਈ ਤੋਂ ਜ਼ਿਆਦਾ ਸਕੈਨ ਨਹੀਂ ਹੋਣੇ ਚਾਹੀਦੇ, ਔਰ ਅਸੀਂ ਰੋਜ਼ ਇੱਥੇ ਪੰਜਾਹ ਕ੍ਰਾਸ ਕਰਦੇ ਹਾਂ, ਡੇਲੀ ਪੰਜਾਹ ਕ੍ਰਾਸ ਕਰਦੇ ਹਾਂ।
ਪੰਜਾਹ ਕ੍ਰੋਸ ਕਰ ਲੈਂਦੇ ਹੋ।
ਉਹ ਕਿਉਂਕਿ ਕਾਰਨ ਹੈ ਕਿ ਸਾਡੇ ਕੋਲ ਇੱਥੋਂ ਨਾ ਪੇਸ਼ੈਂਟਸ ਨੇ ਦਿੱਲੀ ਐਨਸੀਆਰ ਤੋਂ ਆਉਂਦੇ ਆਉਂਦੇ ਨੇ, ਦੂਜੇ ਸਟੇਟਾਂ ਤੋਂ ਪੇਸ਼ੈਂਟਸ ਬਹੁਤ ਆਉਂਦੇ ਨੇ, ਤੇ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜੋ ਇੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰ ਤੇ ਆਇਆ ਹੈ ਪੇਸ਼ੈਂਟ, ਉਹ ਇੱਥੋਂ ਖਾਲੀ ਵਾਪਸ ਨਾ ਜਾਵੇ। ਦਵਾਈ ਸਾਡੇ ਕੋਲ ਮਿਲਦੀ ਹੈ, ਦੁਆ ਉੱਪਰੋਂ ਮਿਲਦੀ ਹੈ, ਔਰ ਪੇਸ਼ੈਂਟ ਜਿਹੜੇ ਨੇ ਉਹ ਠੀਕ ਹੁੰਦੇ ਨੇ।
ਉਹ ਸ਼ਾਇਦ ਮੈਂ ਤਾਂ ਹੀ ਇਸ ਇੱਕ ਸ਼ੁਰੂਆਤ 'ਚ ਕਿਹਾ ਸੀ, ਜ਼ਿਕਰ ਕੀਤਾ ਸੀ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਮੈਂ ਦੇਖਿਆ ਕਿ ਹਰ ਵਰਗ ਦਾ ਜਿਹੜਾ ਪੇਸ਼ੈਂਟ ਇੱਥੇ ਪਹੁੰਚ ਰਿਹਾ ਹੈ।
ਇਹ ਇਹ ਵਾਕਿਆ ਤੁਸੀਂ ਇੱਕ ਗੱਲ ਇੱਕਦਮ ਠੀਕ ਕਹੀ ਹੈ। ਇੱਥੇ ਇੱਥੇ ਅਸੀਂ ਕੋਈ ਜਾਤੀ ਭੇਦਭਾਵ ਨਹੀਂ ਕਰਦੇ। ਇੱਥੇ ਫਸਟ ਕਮ ਫਸਟ ਸਰਵ ਹੈ। ਤੁਸੀਂ ਇਹ ਦੇਖੋਗੇ, ਤੁਹਾਡੇ ਪਿੱਛੇ ਵੀ ਪੇਸ਼ੈਂਟ ਬੈਠੇ ਨੇ, ਕਿੰਨੇ ਪੇਸ਼ੈਂਟਸ ਬੈਠੇ ਨੇ ਇੱਥੇ। ਕੋਈ ਵੀ ਜਾਤ ਪਾਤ ਨਹੀਂ ਪੁੱਛੀ ਜਾਂਦੀ। ਇੱਥੇ ਸਿਰਫ ਇੱਕ ਹੀ ਸਾਡਾ ਟੀਚਾ ਹੁੰਦਾ ਔਰ ਹੁੰਦਾ ਹੈ ਉਹ ਮਾਨਵਤਾ ਦੀ ਸੇਵਾ, ਮਾਨਵਤਾ ਦਾ ਇਲਾਜ। ਜੋ ਵੀ ਅਗਰ ਇੱਥੇ ਚੱਲ ਕੇ ਆਇਆ ਹੈ, ਔਰ ਖਾਸ ਕਰ ਮੈਕਸਿਮਮ ਸਾਡੇ ਕੋਲ ਸੀਨੀਅਰ ਸਿਟੀਜ਼ਨਸ ਜ਼ਿਆਦਾ ਆਉਂਦੇ ਨੇ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ, ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਵੀ ਇੱਥੇ ਗੁਰੂ ਸਾਹਿਬ ਦੇ ਦਰ ਤੇ ਆਇਆ ਉਹ ਪ੍ਰੋਪਰ ਤਰੀਕੇ ਨਾਲ ਡਾਇਗਨੋਸ ਹੋ ਕੇ ਜਾਏ ਔਰ ਅਸੀਂ ਉਹਦੀ ਸੇਵਾ ਕਰੀਏ। ਸਾਨੂੰ ਰਾਤ ਨੂੰ ਇੱਥੇ ਦਸ ਦਸ ਗਿਆਰਾਂ ਗਿਆਰਾਂ ਵੱਜ ਜਾਂਦੇ ਨੇ ਮਸ਼ੀਨ ਨੂੰ ਐਮ ਆਰ I ਦੇ, ਪਰ ਐਮ ਆਰ I ਦੇ। ਔਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਲੋਕ ਰਾਤ ਨੂੰ ਡੇਢ ਡੇਢ ਦੋ ਦੋ ਵਜੇ ਲਾਈਨ 'ਚ ਲੱਗ ਜਾਂਦੇ ਨੇ ਕਿ ਸਾਡਾ ਸਵੇਰੇ ਨੰਬਰ ਆ ਜਾਏ।
ਔਰ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਦੂਰੋਂ ਆਇਆ ਹੈ ਔਰ ਰਾਤ ਦਾ ਅਗਰ ਬੈਠਾ ਹੈ ਕਿ ਉਹ ਆਪਣਾ ਡਾਇਗਨੋਸ ਕਰਵਾ ਕੇ ਜਾਵੇ।
ਵੈਸੇ ਸਰਕਾਰੀ ਫੀਸ ਕਿੰਨੀ ਹੈ ਸਰਕਾਰੀ ਹਸਪੀਟਲਸ ਦੀ ਜੇਕਰ ਗੱਲ ਕੀਤੀ ਜਾਵੇ, ਤਮਾਮ ਹੋਰ ਜਿਹੜੇ ਦਿੱਲੀ ਦੇ ਸਰਕਾਰੀ ਹਸਪੀਟਲ ਨੇ, ਸਰਕਾਰੀ ਜਿੰਨੇ ਹਸਪੀਟਲਸ ਨੇ, ਉਹਨਾਂ ਦੀ ਕੀ ਵੈਸੇ ਫੀਸ ਹੈ?
ਸਰਕਾਰੀ ਕੀ? ਜੇ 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 ਮੈਂ ਸਰਕਾਰੀ ਹਸਪਤਾਲਾਂ ਦੀ ਗੱਲ ਕਰਾਂ, ਚਾਹੇ ਅ, ਆਪਣਾ ਏਮਸ ਹੈ, ਸਫਦਰਜੰਗ ਹੈ, ਆਰਐਮਐਲ ਹੈਗਾ, ਉਹਨਾਂ ਦੇ ਵਿੱਚ ਛੇ ਤੋਂ ਸੱਤ ਸੱਤ ਮਹੀਨੇ ਡੇਟ ਹੀ ਨਹੀਂ ਆਉਂਦੀ, ਅਪਾਇੰਟਮੈਂਟ ਨਹੀਂ ਮਿਲਦੀ ਛੇ ਤੋਂ ਸੱਤ ਸੱਤ ਮਹੀਨੇ।
ਅਪਾਇੰਟਮੈਂਟ ਨਹੀਂ ਮਿਲਦੀ।
ਤੇ ਇੱਥੇ ਸਾਡੇ ਕੋਲ ਜਿਹੜੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਨਾਲ ਦੀ ਨਾਲ ਫਟਾਫਟ ਕਰਕੇ ਡੇਲੀ ਜਿੰਨੇ ਪੇਸ਼ੈਂਟ ਸਨ ਅਸੀਂ ਓਨੇ ਕਰਕੇ ਭੇਜੀਦੇ ਨੇ, ਭਾਵੇਂ ਰਾਤ ਨੂੰ ਸਾਨੂੰ ਗਿਆਰਾਂ ਵਜਣ, ਬਾਰਾਂ ਵਜਣ।
ਤਾਂ ਇੱਥੇ ਪੇਸ਼ੈਂਟ ਵੀ ਮੌਜੂਦ ਨੇ, ਉਹਨਾਂ ਨਾਲ। ਤੁਸੀਂ ਕਿੱਥੋਂ ਆਏ ਹੋ?
अ, मैं बादली से आई हूँ, सेक्टर अठारह से, रोहिणी सेक्टर अठारह से।
क्या कराने के आए हो?
मैं एमआरआई करवाने आई थी। मैं प्राइवेट प्राइवेट में दिखवा रही थी डॉक्टर के, तो हम वहाँ पर गए थे एमआरआई करवाने के लिए, तो मेरी सात हजार रुपये मतलब बोले थे कि हाँ, एमआरआई के सात हजार रुपये बोले थे।
एमआरआई के?
तो मैं यूट्यूब देख रही थी, तो मैं यूट्यूब देखी तो मैं इनको बोली कि ये बोले कि चलो कोई बात नहीं, हम करवा देते हैं। तो मैंने बोले मेरे इतना बजट नहीं है। ये बोले कि ऐसे, मैं बोली इनको कि आप यूट्यूब देखो, यूट्यूब पर बंगला साहब गुरुद्वारा में पचास रुपये में हो रही है। तो ये हमें यहाँ लाए, मेरे एमआरआई बहुत अच्छे से हुई, मुझे यहाँ बहुत अच्छा लगा।
पहली बार ही आए हो?
पहला बार आई है।
साहिबपुर बादली से?
हाँ।
आप क्या महसूस कर रहे हो यहाँ पर?
मेरे बहुत अच्छा लगा, बहुत बहुत। मैं अपना हस्बैंड की भी हाँ, मैं अपने हस्बैंड की बोल रही थी अभी कि इतना अच्छा सिस्टम हुआ है कि मैं कुछ
सिस्टम भी ठीक है? अच्छा, ये पर्ची काटी?
ये
प्राइवेट में दिखा रही थी।
ये प्राइवेट की है?
प्राइवेट के मैं दिखा रही थी, तो वहाँ सात हजार रुपये मेरे एमआरआई के मांगे।
आपकी पर्ची?
पचास पचास रुपये में कटी है, पचास रुपये में ये पर्ची कटी है।
पचास। तो लगता है कि कुछ रिलीफ है, जो बहुत बिलो की बेल्ट जी रहे हैं लोग, उनके लिए बहुत रिलीफ है ये?
बहुत अच्छा है। जो यहाँ चले, हम तो वहाँ बताते हैं लोग के कि यहाँ चले जाओ, यहाँ पचास रुपये में एमआरआई हो रहे हैं और बहुत अच्छे से एकदम सब चीज अच्छे हो रहे हैं। हम तो पहले सोचे थे ये फेक वीडियो है, हम तो ऐसे सोचे थे कि फेक वीडियो, लेकिन मैंने देखा कि चलो कोई बात नहीं, फेक होगा तो हम तो अ, बंगला साहब को गुरुद्वारा माथा तो टेक सकते हैं ना। वहाँ जाकर हम पूछते पूछते आए तो मुझे तो बहुत अच्छा लगा।
पैंसठ सौ मतलब सात छह सात हजार रुपया बच गया, पचास रुपए में एमआरआई हो गई। वैसे तो बहुत, क्या काम क्या करते हो?
हम तो डेली बिल की बाजार लगाते हैं।
कितना कमा लेते हो?
वही ढाई तीन हजार रुपये हो जाते हैं, सेल हो जाते हैं, वही पाँच छह सौ रुपये कमाई होते हैं।
क्या लगता था कि एमआरआई पॉसिबल है प्राइवेट में?
तो नहीं लगता प्राइवेट में, यहाँ आके अच्छा ही लगा यहाँ।
यहाँ पर मैं तो बहुत अच्छा लगा।
ਗੱਲ ਕਰੀਏ ਕਿ ਇਹ ਤੁਸੀਂ ਇੱਥੇ ਗੱਲ ਕਰੋਗੇ ਨਾ, ਇੱਥੇ ਤੁਸੀਂ ਦੇਖੋਗੇ ਕਿ ਪੇਸ਼ੈਂਟਸ ਦਾ ਨਾ ਕਿੰਨਾ ਵੱਡਾ ਇੱਕ ਟਰਸਟ ਹੋਰ ਵੱਧ ਜਾਂਦਾ ਇੱਥੇ ਆ ਕੇ, ਕਿ ਜੋ ਚੀਜ਼ਾਂ ਅਸੀਂ ਸੁਣੀਆਂ ਸੀ ਵਾਕਿਆ ਆਪੇ ਪ੍ਰਤੱਖ ਹੋਈਆਂ ਨੇ, ਹਰ ਬੰਦੇ ਦੇ ਨਾਲ ਹੱਡ ਬੀਤੀ ਹੁੰਦੀ ਹੈ। ਆਪ ਜੀ ਕਿੱਥੋਂ ਆਏ ਜੀ?
ਕਿੱਥੋਂ ਆਏ, ਕਿੱਥੋਂ?
ਕਿਹੜੀ ਜਗ੍ਹਾ ਤੋਂ ਆਏ ਹੋ ਆਪ? ਕੌਣ ਸੀ ਜਗ੍ਹਾ ਸੇ ਆਏ?
सर, मैं तो रहता हूँ यहाँ पे, बट मैं मेरी माता जी बलिया से आई है। हम लोग यूपी लास्ट है, यहाँ से हज़ार किलोमीटर दूर से आए हैं।
अच्छा, तो एमआरआई कराने के लिए?
हाँ जी। जी, हम तो ट्रीटमेंट करा रहे थे, मम्मी के कमर में बहुत पेन था, तो डॉक्टर फीस नहीं यहाँ तो बाईस सौ रुपये फीस दे के आया हूँ मैं। उन्होंने मेरी जांच लिखी दस हज़ार रुपये की। तो मैंने सर का वीडियो देखा, मैं तो गुरुद्वारा में आता रहता था रेगुलर बेस पे, मेरे को पता था यहाँ पे स्टार्ट हुआ है ऐसा करके, तो मैं माता जी को यहाँ लेके आया और आज मतलब इन लोगों के आशीर्वाद से मतलब मेरा पचास रुपये में ट्रीटमेंट हो पाया। नहीं तो मैं एम आर आई कराने के लिए सोच रहा था करा पाऊंगा कि नहीं करा पाऊंगा, मेरे को प्रॉब्लम थी क्योंकि।
आप क्या करते हो?
सर, मैं तो हल्दीराम में जॉब करता हूँ।
कितने कितनी वे- तनख्वाह कितनी है, सैलरी कितनी है?
सैलरी तो मेरी फोर्टी थाउजेंड है, बट सर।
ਗਰ- ਗਰੀਬ ਵਰਗ ਹੈ, ਜਿਸ- ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਢਾਈ ਤੋਂ ਤਿੰਨ ਹਜ਼ਾਰ ਰੁਪਏ ਕਮਾਉਂਦੇ ਨੇ, ਬੇਹੱਦ ਔਖਾ ਹੋ ਜਾਂਦਾ ਕਿ ਛੇ ਹਜ਼ਾਰ ਰੁਪਏ ਡਾਕਟਰਾਂ ਨੂੰ ਹੀ ਦੇਣਾ ਐਮਆਰਆਈ ਦੇ।
ਨਹੀਂ, ਮੈਂ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਅੱਜ ਦੀ ਡੇਟ ਦੇ ਵਿੱਚ ਮਹਿੰਗਾਈ ਦਾ ਜ਼ਮਾਨਾ ਹੈ। ਆਪਾਂ ਗੱਲ ਕਰੀਏ ਜੇ ਕੋਈ ਕਿਸੇ ਵੀ ਚੀਜ਼ ਦੀ ਗੱਲ ਕਰੀਏ ਤਾਂ ਸੱਠ ਸੱਠ ਸੱਤਰ ਸੱਤਰ ਰੁਪਏ ਲੀਟਰ ਤੇ ਦੁੱਧ ਹੋਇਆ ਪਿਆ। ਜਿਵੇਂ ਹੁਣ ਇਹਨਾਂ ਨੇ ਕਿਹਾ ਕਿ ਢਾਈ ਦੋ ਢਾਈ ਹਜ਼ਾਰ ਦੀ ਰੋਜ਼ ਦੀ ਸੇਲ ਹੈ, ਪਰ ਢਾਈ ਹਜ਼ਾਰ ਦੀ ਸੇਲ ਹੈ, ਪਰ ਢਾਈ ਹਜ਼ਾਰ ਬਚਦਾ ਥੋੜੀ ਹੈ ਇਹਨਾਂ ਨੂੰ। ਬਚਦੇ ਤੋਂ ਹੀ ਦੋ ਚਾਰ ਸੌ ਰੁਪਏ, ਪੰਜ ਸੌ ਰੁਪਏ ਬਚਦੇ ਨੇ, ਠੀਕ ਹੈ ਕਿ ਨਹੀਂ? ਐਵੇਂ ਅਗਰ ਇਹਨਾਂ ਦੀ ਵੀ ਆਪਾਂ ਗੱਲ ਕਰੀਏ, ਗੱਲ ਇਹ ਹੈ ਕਿ ਜਦੋਂ ਬੰਦਾ ਆ ਤੁਸੀਂ ਇਹ ਇਹ ਪਰਚੀਆਂ ਦੇਖੋ, ਇੰਨੀ ਇੰਨੀ ਤੁਸੀਂ ਇੱਕ ਵਾਰ ਡਾਕਟਰ ਕੋਲ ਜਾਂਦੇ ਹੋ, ਇਹ ਡਾਕਟਰ ਦੀ ਵਿਜ਼ਿਟ ਹੀ ਮੈਂ ਸਮਝਦਾ ਅੱਠ ਸੌ ਹਜ਼ਾਰ ਰੁਪਏ ਹੋਏਗੀ।
मैं सर एक हफ्ते में दो बार दिखाया, बाईस बाईस रुपये फीस दी है मैंने।
ਇਹ
ये देखो आप,
ਆ ਪਰਚੀਆਂ ਦੇਖੋ ਤੁਸੀਂ, ਬਾਈ ਸੌ ਰੁਪਏ ਡਾਕਟਰ ਇੱਕ ਟਾਈਮ ਦੀ ਵਿਜ਼ਿਟ ਲੈ ਰਿਹਾ ਹੈ।
ये ये देखो, बारह तारीख को दिखाया है और then मैंने फिर अगेन चौबीस तारीख को दिखाया है। डबल फीस दी है मैंने बाईस बाईस सौ रुपये की।
ਬਾਈ ਬਾਈ ਸੌ ਰੁਪਏ ਇੱਕ ਵਿਜ਼ਿਟ ਦਾ।
ਬਾਈ ਸੌ ਰੁਪਿਆ ਇੱਕ ਵਿਜ਼ਿਟ ਦੀ ਅਗਰ ਦੇ ਰਹੇ ਹੋ ਤੇ ਇਹ ਪੇਸ਼ੈਂਟਸ ਦਾ ਤੇ ਵੈਸੇ ਤਰਾਹ ਨਿਕਲਿਆ ਪਿਆ ਹੁੰਦਾ।
और, और उन्होंने
ਔਰ ਇਹਨਾਂ ਕੋਲ ਜਦੋਂ ਤੁਸੀਂ ਪਹਿਲਾਂ ਦਵਾਈ ਲਿਖਵਾ ਕੇ ਲਿਆਓਗੇ ਔਰ ਉਸ ਤੋਂ ਬਾਅਦ ਜਦ ਤੁਸੀਂ ਦੁਬਾਰਾ ਦਵਾਈ ਲਿਖਵਾਓਗੇ, ਉਹਨੇ ਡਾਕਟਰ ਨੇ ਦਵਾਈ ਚੇਂਜ ਕਰ ਦੇਣੀ ਹੈ।
पैंतालीस सौ रुपये की दवाई है ये।
ਆ ਦੱਸੋ,
ये मेडिसिन जो है ना, ये पैंतालीस सौ रुपये की दवाई ली है मैंने।
ਪਰ ਇੱਥੇ ਦਵਾਈਆਂ ਹੀ ਫ੍ਰੀ ਮੈਂ ਸੁਣਿਆ।
ਅਸੀਂ ਇੱਥੇ ਦਵਾਈ ਜਿਹੜੀ ਹੈਗੀ ਹੈ, ਜਿਹੜੇ ਸਾਡੇ ਡਾਕਟਰ ਤੋਂ ਚੈੱਕ ਕਰਾਉਂਦੇ ਨੇ, ਨੀਚੇ ਪਰਚੀ ਜਿਹੜੀ ਬਣਦੀ ਹੈ, ਉਹਨਾਂ ਨੂੰ ਮੈਡੀਸਨ ਅਸੀਂ ਫ੍ਰੀ ਦਿੰਦੇ ਹਾਂ। ਆਪਕਾ ਕੀ ਨਾਮ ਬਤਾਇਆ ਥਾ ਆਪਨੇ?
मम्मी का ना?
ਨਹੀਂ, ਆਪਕਾ।
मेरा ना राजीव नाम है।
ਇਹ ਇਹ ਰਾਜੀਵ ਦੇ ਨਾਲ ਆਪਾਂ ਗੱਲ ਕਰਦੇ ਸੀ, ਜੇ ਇਹਨੇ ਕਿਹਾ ਮੇਰੀ ਚਾਲੀ ਹਜ਼ਾਰ ਤਨਖਾਹ ਹੈ ਤੇ ਮਹੀਨੇ ਦਾ ਵੀਹ ਵੀਹ ਹਜ਼ਾਰ ਰੁਪਏ ਡਾਕਟਰਾਂ ਨੂੰ ਦਿੰਦੇ ਆ, ਘਰ ਦਾ ਖਰਚਾ ਕਿਵੇਂ ਚਲਾਉਂਦਾ ਹੋਏਗਾ? ਤੇ ਇਸ ਕਰਕੇ ਇਹ ਜਿਸ ਘਰ ਦੇ ਵਿੱਚ ਵੀ ਕੋਈ ਬਿਮਾਰੀ ਅਗਰ ਵੜ ਜਾਂਦੀ ਹੈ ਨਾ, ਮੈਂ ਸਮਝਦਾ ਹਾਂ ਕਿ ਉਹ ਆਦਮੀ ਦਾ ਜੂਸ ਨਿਕਾਲ ਦਿੰਦੀ ਹੈ। ਤੇ ਸਾਡੀ ਇਹ ਕੋਸ਼ਿਸ਼ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਬੰਗਲਾ ਸਾਹਿਬ ਗੁਰਦੁਆਰੇ ਵਿਖੇ ਜੋ ਇਹ ਡਾਇਗਨੋ ਸੈਂਟਰ ਚੱਲਦਾ ਪਿਆ ਹੈ, ਸਾਡੇ ਪ੍ਰੈਜ਼ੀਡੈਂਟ ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਜਨਰਲ ਸੈਕਟਰੀ ਸਰਦਾਰ ਜਗਦੀਪ ਸਿੰਘ ਕਾਹਲੋਂ ਜੀ, ਔਰ ਇਹ ਇਹ ਸਾਰੀਆਂ ਸੇਵਾਵਾਂ ਅਸੀਂ ਇੱਥੇ ਕਰਦੇ ਪਏ ਹਾਂ। ਦਾਸ ਇੱਥੇ ਸੇਵਾਦਾਰ ਹੈਗਾ ਔਰ ਇੱਥੇ ਸਾਡੀ ਕੋਸ਼ਿਸ਼ ਹੈਗੀ ਹੈ ਕਿ ਜਿਹੜੇ ਵੀ ਪੇਸ਼ੈਂਟ ਆਣ, ਸੀਨੀਅਰ ਸਿਟੀਜ਼ਨਸ ਆਣ, ਉਹਨਾਂ ਨੂੰ ਇੱਕਦਮ ਜੋ ਸਾਡੀ ਕਾਸਟ ਆਂਦੀ ਹੈ। ਔਰ ਕਈ ਵਾਰ ਅਗਰ ਆਪਾਂ ਅਸੀਂ ਐਮ ਆਰ ਆਈ ਦੀ ਗੱਲ ਕਰੀਏ, ਐਮ ਆਰ ਆਈ ਅਸੀਂ ਪੰਜਾਹ ਰੁਪਏ 'ਚ, ਇਹ ਜਿਵੇਂ ਇਹ ਪਰਚੀ ਇਹਨਾਂ ਨੇ ਦਿਖਾਈ ਆਪ ਜੀ ਨੂੰ, ਇਹ ਪੰਜਾਹ ਰੁਪਏ ਦੀ ਪਰਚੀ ਹੈ। ਜ- ਇਹਦੇ ਉੱਤੇ ਸਾਡੀ ਆਪਣੀ ਕਾਸਟ ਹੀ ਜਿਹੜੀ ਹੈਗੀ ਆ ਉਹ ਕੋਈ ਚੌਦਾਂ ਪੰਦਰਾਂ ਸੌ ਰੁਪਏ ਆਂਦੀ ਹੈ। ਬਾਕੀ ਜਿਹੜਾ ਪੈਸਾ ਹੈਗਾ ਉਹ ਅ, ਗੁਰਦੁਆਰੇ ਤੋਂ ਆਪ ਪੇ ਕੀਤਾ ਜਾਂਦਾ ਹੈ।
ਪੇ ਕਰ।
ਹਾਂ, ਉਹ ਗੁਰਦੁਆਰਾ ਪੇ ਕਰਦਾ ਜਿਹੜਾ ਬਾਕੀ, ਕਿਉਂਕਿ ਡਾਕਟਰਸ ਨੂੰ ਤਾਂ ਪੈਸਾ ਦੇਣਾ ਨਾ, ਜਿਹੜੀ ਫਿਲਮਸ ਦਾ ਖਰਚਾ ਹੈਗਾ, ਜਿਹੜਾ ਮਸ਼ੀਨ ਦਾ ਖਰਚਾ ਹੈਗਾ। ਜੇ ਅਸੀਂ ਅੱਜ ਅਗਰ ਮੈਂ ਗੱਲ ਕਰਾਂ ਮਸ਼ੀਨ ਦੀ, ਜਿਹੜੀ ਐਮ ਆਰ I the machine ਹੈਗੀ ਆ, ਇਹਦਾ ਇਹਦੀ A M C M C ਜਿਹੜੀ ਹੈਗੀ ਆ, ਉਹ ਕੋਈ ਅਪਰੋਕਸ ਪੈਂਤੀ ਲੱਖ ਰੁਪਇਆ ਪਰ ਈਅਰ ਹੈਗੀ ਆ। ਔਰ ਇਹਦੇ ਵਿੱਚ ਸਾਡੀ ਮੇਰੀ ਇਹ ਕੋਸ਼ਿਸ਼ ਹੈ ਕਿ ਮੈਂ ਆਪ ਦੇ ਚੈਨਲ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹਾਂਗਾ ਕਿ ਜੋ ਆਪ ਜੀ ਦੇ ਇਹ ਵਿਊਅਰਸ, ਦਰਸ਼ਕ ਦੇਖਦੇ ਪਏ ਨੇ, ਜਿਹੜੀ ਕਿਉਂਕਿ ਸਾਡੇ ਕੋਲ ਮਸ਼ੀਨਾਂ ਵੀ ਇੱਥੇ ਸਾਰੀਆਂ ਸਾਨੂੰ ਇਹ ਡੋਨੇਟ ਆਈਆਂ ਹੋਈਆਂ ਨੇ ਔਰ ਸਾਨੂੰ ਇੱਥੇ ਹੋਰ ਵੀ ਜਿਹੜੀਆਂ ਚੀਜ਼ਾਂ ਡੋਨੇਸ਼ਨਸ ਆਉਂਦੀਆਂ ਨੇ। ਮੈਂ ਦਰਸ਼ਕਾਂ ਨੂੰ ਇਹ ਵੀ ਗੱਲ ਕਹਿਣਾ ਚਾਹਾਂਗਾ ਹੱਥ ਜੋੜ ਕੇ ਕਿ ਜੋ ਤੁਸੀਂ ਇੱਥੇ ਚੱਲ ਰਹੀਆਂ ਮਸ਼ੀਨਾਂ ਦੇ ਵਿੱਚ ਕੋਈ ਆਪਣੀਆਂ ਸੇਵਾਵਾਂ ਪਾਉਣਾ ਚਾਹੁੰਦੇ ਹੋ, ਚਾਹੇ ਉਹ A M C ਦੇ ਰੂਪ ਦੇ ਵਿੱਚ ਹੋ, ਤੇ ਉਹ ਜ਼ਰੂਰ ਇੱਥੇ ਆ ਕੇ ਸੇਵਾ ਕਰੋ ਔਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਕਿਉਂਕਿ ਪਿੱਛੇ ਸਾਡੇ ਕੋਲ ਹੁਣ ਟੀ ਸੀਰੀਜ਼ ਵਾਲਿਆਂ ਨੇ ਸਾਨੂੰ ਨੌਂ ਕਰੋੜ ਦੀ ਪੈਟ ਸਿਟੀ ਦਿੱਤੀ ਹੈਗੀ ਆ, ਪੈਟ ਸਕੈਨ, ਜਿਹਦੇ ਅੰਦਰ ਹੋਲ ਬਾਡੀ ਪੈਟ ਸਕੈਨ ਇੱਕ ਵਨ ਵਨ ਸ਼ਾਟ ਚ ਹੋ ਜਾਏਗਾ। ਮਾਈਕਰੋ ਤੋਂ ਮਾਈਕਰੋ ਕੈਂਸਰ ਜਿਹੜਾ ਹੈਗਾ ਉਹ ਡਿਟੈਕਟ ਹੋ ਜਾਂਦਾ, ਇੱਕਦਮ ਡਿਟੈਕਟ ਹੋ ਜਾਂਦਾ। ਤੁਸੀਂ ਨੀਚੇ ਜਾ ਕੇ ਦੇਖੋ, ਸਾਡੇ ਕੋਲ ਜਿਹੜੀ ਲੈਬ ਹੈਗੀ ਹੈ, ਵਰਲਡ ਕਲਾਸ ਲੈਬ ਹੈ ਔਰ ਲੈਬ ਦੇ ਵਿੱਚ ਸਾਡੇ ਕੋਲ ਵਰਲਡ ਦੀਆਂ ਸਭ ਤੋਂ ਮਹਿੰਗੀਆਂ ਸੀਮਨਸ ਕੰਪਨੀ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਕੋਈ ਮਸ਼ੀਨ ਤਿੰਨ ਸੌ ਅੱਸੀ ਟੈਸਟ ਇੱਕ ਵਾਰ ਚ ਕਰਦੀ ਹੈ, ਕੋਈ ਪੌਣੇ ਦੋ ਸੌ ਟੈਸਟ ਇੱਕ ਵਾਰ ਦੇ ਵਿੱਚ ਕਰਦੀ ਹੈ। ਇੱਕ ਘੰਟੇ ਦੇ ਵਿੱਚ ਇੰਨੇ ਇੰਨੇ ਟੈਸਟ ਹੁੰਦੇ ਨੇ। ਔਰ ਉੱਥੇ ਤੁਸੀਂ ਤੁਹਾਨੂੰ ਮੈਂ ਸਰਟੀਫਿਕੇਟ ਦਿਖਾਣਾ, ਜਿਹੜਾ ਇਭਾਸ ਇੱਕ ਜਿਹੜਾ ਇੰਸਟੀਟਿਊਸ਼ਨ ਹੈਗਾ, ਜਿਹੜਾ ਇਹਨਾਂ ਲੈਬਸ ਦੇ ਉੱਤੇ ਧਿਆਨ ਰੱਖਦਾ, ਜਿਹੜਾ ਕੁਆਲਿਟੀ ਕੰਟਰੋਲ ਤੇ ਧਿਆਨ ਰੱਖਦਾ, ਸਾਨੂੰ ਹਰ ਮਹੀਨੇ ਐਕਸੀਲੈਂਟ ਔਰ ਗੁੱਡ ਦਾ ਅਵਾਰਡ ਮਿਲਦਾ। ਇਹ ਸਾਡੇ ਵਾਸਤੇ ਬੜਾ ਪ੍ਰਾਊਡ ਦਾ ਮੂਮੈਂਟ ਹੈਗਾ। ਇਹ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਗੁਰੂ ਸਾਹਿਬ ਆਪਣੀਆਂ ਸੇਵਾਵਾਂ ਆਪ ਲੈ ਰਹੇ ਨੇ। ਮੈਂ ਆਪ ਦੇ ਦਰਸ਼ਕਾਂ ਰਾਹੀਂ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਜਿਨ੍ਹਾਂ ਨੇ ਵੀ ਇਹੋ ਜਿਹੀ ਸੇਵਾਵਾਂ ਦੇ ਵਿੱਚ ਆਪਣਾ ਹਿੱਸਾ ਪਾਉਣਾ ਹੈ, ਉਹ ਸਾਡੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਸਾਡਾ ਬੈਂਕ ਅਕਾਊਂਟ ਹੈ, ਸਾਡੇ ਕੋਲ ਐਫ ਸੀ ਆਰ ਅਕਾਊਂਟ ਹੈਗਾ ਔਰ ਸਾਡੇ ਕੋਲ ਸੀ ਐਸ ਆਰ ਅਕਾਊਂਟ ਵੀ ਹੈਗਾ। ਤੁਸੀਂ ਸਾਨੂੰ ਇੱਥੇ ਆਪਣਾ ਸੀ ਐਸ ਆਰ ਦੇ ਕੇ ਵੀ ਤੁਸੀਂ ਇੱਥੇ ਆਪਣੀ ਇਹ ਚੱਲ ਰਹੀਆਂ ਸੁਵਿਧਾ, ਜਿਹੜੀ ਫੈਸਿਲਿਟੀਆਂ ਪੇਸ਼ੈਂਟਸ ਵਾਸਤੇ ਹੈਗੀਆਂ ਨੇ, ਇਹਦੇ ਵਿੱਚ ਤੁਸੀਂ ਸੇਵਾ ਕਰ ਸਕਦੇ ਹੋ।